ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਮੇਰੇ ਕੋਲ ਨਾ ਕਿੰਨੇ ਐਕਸਟਰਾ ਪੀਸ ਪਏ ਸੀ ਜੋਰਜੱਟ ਦੇ, ਸਾਂਟਨ ਦੇ, ਤੇ ਮੈਂ ਅੱਗੇ ਵੀ ਇੱਕ ਵਾਰੀ ਸੋਚਿਆ ਸੀ ਮੈਂ ਨਾ ਕਰੰਚੀਜ਼, ਮਤਲਬ ਕਿ ਉਹ ਜਿਹੜੇ ਹੇਅਰ ਬੈਂਡ ਇੱਦਾਂ ਦੇ ਪਾਈ ਦੇ, ਉਹ ਬਣਾਉਣੇ ਆ। ਤੇ ਅੱਜ ਮੈਂ ਬੜਾ ਜਿਗਰਾ ਜਿਹਾ ਕੱਢ ਕੇ ਮੈਂ ਕਿਹਾ ਮੈਂ ਅੱਜ ਬਣਾਉਣੀ ਆ, ਤੇ ਮੈਂ ਕਿੰਨੇ ਹੀ ਬਣਾਉਣੇ ਮੈਂ ਇਹ ਸੋਚਿਆ ਸੀ। ਤੇ ਜਦੋਂ ਮੈਂ ਸ਼ੁਰੂ ਕਰਨ ਲੱਗੀ, ਜਿਹੜੀ ਇਹ ਇਹ ਵਾਲੀ ਮੋਟਰ ਆ ਨਾ, ਜਿਹੜੀ ਇੱਥੇ ਲਾਈ ਸੀ ਅੰਬਰੇਲਾ ਮਸ਼ੀਨ ਤੇ, ਇਹ ਮੇਰੇ ਤੋਂ ਪਹਿਲੀ ਦੇਸੀ ਮਸ਼ੀਨ ਤੇ ਲਾਈ ਸੀ ਇਹ ਮੈਂ ਮੋਟਰ, ਪਰ ਹੈ ਵਧੀਆ ਵਾ, ਸਕਾਟ ਦੀ ਆ, ਸਕਾਟ ਦੀ ਮੇਰੀ ਅੰਬਰੇਲਾ ਮਸ਼ੀਨ ਆ। ਤੇ ਇਹ ਪਤਾ ਨਹੀਂ ਕੀ ਗੱਲ ਇਹਦੇ ਵਿੱਚ ਕਰੰਟ ਆਉਂਦਾ ਸੀ, ਬਚ ਗਏ। ਜੇ ਕਿਤੇ ਕਰੰਟ ਲੱਗ ਜਾਂਦਾ ਜ਼ਿਆਦਾ ਤੇ ਪਤਾ ਜਾਣਾ ਸੀ ਲੱਗ, ਹਨਾ ਮਨੀ? ਇਸ ਕਰਕੇ ਮਸ਼ੀਨ ਇਹ ਲਾ ਦਿੱਤੀ ਆ ਮੋਟਰ, ਤੇ ਆਹ ਲਾਤਾ ਇਹਦਾ ਉਹ ਜਿਹੜਾ ਹੁੰਦਾ ਵਾ ਚਲਾਉਣ ਨੂੰ ਪੈਰ ਜਿਹਾ।
ਹੂੰ
ਤੇ ਹੁਣ ਮਨੀ ਨਾ ਜਿਹੜੇ ਦੇਸੀ ਉਹ ਵਾਲੇ ਸੀਗੇ, ਮਨੀ ਤੂੰ ਇੱਕ ਦਿਨ ਮਿਸਤਰੀ ਬਣ ਜਾਣਾ, ਇੱਕ ਦਿਨ ਤੂੰ ਅੱਜ ਮਸ਼ੀਨਾਂ ਮਸ਼ੀਨਾਂ ਵਾਲਾ ਬਣਾਤਾ ਮੈਂ ਤੈਨੂੰ ਮਨੀ, ਹੈਂ। ਤੇ ਹੁਣ ਮਨੀ ਨਾ ਉਹ ਪਹਿਲੇ ਪੁਰਾਣੇ ਪੈਰ ਹੀ ਉਹਨੂੰ ਕੀ ਕਹੀਦਾ, ਚੱਕਾ ਜਿਹਾ ਕੱਸ ਕੇ ਦੇਣ ਲੱਗਾ। ਪਰ ਇਹਦੇ ਵੀ ਹਜੇ ਸਾਨੂੰ ਆਹ ਨਹੀਂ ਲੱਭੇ, ਹਨਾ ਮਨੀ? ਇੱਥੇ ਹੁੰਦੇ ਜਿਹੜੇ ਸਿਲਵਰ ਜੇ, ਕਿੱਥੇ ਹੋਊਗੇ?
ਹੂੰ
ਮੇਰਾ ਤਾਂ ਕੰਮ ਹੀ ਮਨੀ ਸਾਰਾ ਹੀ ਰੁਕ ਗਿਆ ਇਹੋ ਯਾਰ। ਮੈਂ ਕਿੰਨੀ ਉਮੀਦ ਨਾਲ ਅੱਜ ਉੱਦਮ ਜਿਹਾ ਕਰਕੇ ਕੰਮ ਨਿਬੇੜ ਕੇ ਮੈਂ ਸੋਚਿਆ ਸੀ, ਆਹ ਸੀਗੇ ਮੇਰੇ ਕੋਲ ਪੀਸ ਇੱਦਾਂ ਕਿੰਨੇ ਜੋਰਜੱਟ ਦੇ। ਇਹ ਹੈਗਾ ਜੀ ਇੱਕ ਇਹ ਵਾਲਾ, ਤੇ ਮੈਂ ਮੰਗਾਏ ਸੀ ਇਹੋ, ਤੇ ਬਟ ਇਹ ਨਾ ਬਿਲਕੁਲ ਉਹਦੇ ਵਾਲੇ ਆ, ਜਿੱਦਾਂ ਰਬੜਾ ਜਿਹੀਆਂ ਦਾ ਕੱਪੜਾ ਨਹੀਂ ਹੁੰਦਾ ਜੋਰਜੱਟ ਉਹ ਵਾਲਾ। ਤੇ ਮੈਂ ਸੋਚਿਆ ਇਹਦੇ ਇਸ ਕਰਕੇ ਪਰ ਰਬੜਾ ਹੀ ਬਣਾ ਦੇਣੀ ਆ। ਆਹ ਦੇਖਿਓ, ਆਹ ਸੋਹਣਾ ਹੁੰਦਾ ਯੈਲੋ।
ਆਪਣੇ ਕੋਲ ਤੇ ਨਟ ਬੋਲਟ ਵੀ ਹੈ ਨਹੀਂ।
ਹਾਂ ਮੈਂ ਨਹੀਂ ਕਿਹੜੇ ਐ ਨੀਗੇ, ਮੇਰੀ ਮਸ਼ੀਨ ਦਾ ਸਿਆਪਾ ਹੀ ਪੈ ਗਿਆ
ਮੋਟਰ ਹੀ ਮੰਮਾ ਹੁਣ ਇੱਕ ਮੈਂ ਕਹਿੰਦਾ ਇੱਕ ਦਿਨ ਵੇਟ ਕਰ ਲਓ, ਮੋਟਰ ਹੀ ਆਪਾਂ ਨੇ
ਯਾਰ। ਮੈਂ ਕੰਮ ਜਿਹਨੂੰ ਮੇਰੀ ਦੇਸੀ ਮਸ਼ੀਨ ਮੈਂ ਲਾ ਲਾ ਫਿਰ ਹੱਥੜੀ ਲਾ ਕੇ, ਪਰ ਮੇਰੀ ਬਾਂਹ ਦੁਖਣ ਲੱਗ ਪੈਣੀ, ਫਿਰ ਕੰਮ ਵੀ ਕਰਨਾ।
ਉਦਾਂ ਹੀ ਕਰ।
ਹੁਣ ਫਿਰ ਕੀ ਕਰੀਏ, ਬਸ ਖਤਮ ਕੰਮ।
ਅੱਛਾ ਸਬਰ ਕਰੋ।
ਫਿਰ ਮੇਰੀ ਮੋਟਰ ਤਾਂ ਸਹੀ ਕੱਲ੍ਹ ਨੂੰ ਕਰਾ ਦੇ ਇਹਦੀ,
ਆ ਕੱਲ ਨੂੰ ਕਰਾ ਦੂੰਗਾ, ਇਦਾਂ ਕਰੀ ਜਾਓ।
ਤਾਂ ਉੱਪਰੋਂ ਤੇਰੀ ਕਿੱਦਾਂ ਘੁੰਮੂਗੀ?
ਬੈਲਟ ਪਾ ਲਿਓ।
ਉੱਥੇ ਪੁੱਛ ਲੈ, ਕੀ ਪਤਾ ਤੋਂ ਨਟ ਨੁੱਟ ਵੀ ਹੋਣ ਉਹ ਦੀਦੀ ਕੋਲ।
ਕਿੱਥੋਂ?
ਬਸ ਤੂੰ ਤਾਂ ਖੇਲਣਾ ਹੀ ਖੇਲਣ ਲੱਗ ਪਿਆ, ਪੰਘੂੜਾ ਹੀ ਬਣਾ ਲਿਆ ਤੂੰ ਤਾਂ। ਮਨੀ ਕਿਹਦੀ ਨਜ਼ਰ ਲੱਗ ਗਈ
ਪਤਾ ਨਹੀਂ।
ਹੈਂ? ਦੇਖੀ ਬਾਲਟੀ ਚੋਂ ਚ ਰੱਖੇ ਆ ਮੈਂ ਨਟ ਬੋਲਟ ਉਦੋਂ ਕਿੰਨੇ ਹੀ, ਮੈਂ ਲੱਭ ਦਿੰਨੀ ਆ, ਹੈਲਪ ਕਰਾ ਦੇ ਬਸ, ਬਾਲਟੀ ਇੱਧਰ ਨੂੰ ਰੱਖ ਦੇ।
ਓਕੇ।
ਚਲੋ ਵਜਾਓ ਅੱਜ ਤਿੰਨ ਇਦਾਂ ਹੀ, ਕੋਈ ਸੋਣਾ ਨਹੀਂ, ਕੋਈ ਕੁਛ ਨਹੀਂ। ਕਮਰੇ 'ਚ ਖਲਾਰਾ ਵੀ ਕਿੰਨਾ ਕਰ ਲਿਆ।
ਮੈਂ ਰੱਖੀਆਂ ਹੈ ਮਨੀ ਇਹਦੇ ਨਟ ਬੁਲਟ ਸਾਰੇ ਸਾਂਭ ਕੇ, ਬਟ ਉਹ ਜ਼ਿਆਦੇ ਨਹੀਂ ਸਾਂਭੇ।
ਜ਼ਿਆਦਾ ਹੀ ਕੰਮ।
ਉਧਰ ਬਾਲਟੀ 'ਚ ਆ ਜਿਹਦੇ ਵਿੱਚ ਸਾਰਾ ਸਮਾਨ ਨਹੀਂ ਤੇਰਾ ਇਹੋ ਵਾਲਾ ਹੀ ਉੱਥੇ ਆ ਪਿਆ। ਇੰਨਾ ਨਹੀਂ ਮੈਂ ਉਹ ਦਿਮਾਗ ਮੇਰੇ 'ਚੋਂ ਜਾਂਦੀ ਹੁੰਦੀ ਗੱਲ, ਮੈਨੂੰ ਚੇਤਾ ਹੁੰਦਾ ਇੰਨਾ ਕੁ ਤਾਂ ਉਹ 'ਚ ਹੀ ਆ। ਲੋ, ਹੁਣ ਸਾਰਾ ਮੇਰਾ ਕਿੰਨਾ ਕੰਮ ਵੱਧ ਗਿਆ। ਟੀ ਚਾਹ ਵਾਲੀ ਜਿ ਸਮਾਨ ਸਾਰਾ ਮੈਂ ਇੱਦਾਂ ਦਾ ਰੱਖਿਆ। ਇੱਥੇ ਲਿਆ, ਇੱਥੇ ਨਾ ਖਲਾਰਾ ਅੰਦਰ ਪਾ, ਪਤਾ ਤਾਂ ਹੈ ਤੈਨੂੰ। ਇਹਦੇ ਵਿੱਚ ਹੀ ਹੈ ਚਿੰਗ ਪਿੰਗ ਸਾਰੀ, ਚਿੰਗ ਪਲਿੰਗ ਕਰ ਲੈ। ਉਹ ਆਹ ਗਲਾਸੀ ਇੰਨੀ ਸੋਹਣੀ ਹੈ, ਇੱਥੇ ਕਾਹਤੇ ਰੱਖੇ ਚ ਮੈਂ ਧੂਪ ਲਾਉਂਦੀ ਸੀ। ਲੱਭ ਲਈਏ ਜੀ ਪਹਿਲਾਂ। ਬੁਲਟ ਦਾ ਨਾ
ਹੂੰ।
ਸਲੰਸਰ ਇਸ ਮੁੰਡੇ ਨੇ ਤੇ ਦੋ ਅੰਦਰ ਰੱਖੇ ਹੋਏ, ਤੀਜਾ ਉਹਨੂੰ ਪਾਇਆ ਹੋਇਆ। ਤਿੰਨ ਤਿੰਨ ਸਲੰਸਰ ਆ ਤੂੰ ਰੱਖੇ ਹੋਏ। ਬਾਬਾ ਵੀ ਸੁੱਤਾ ਪਿਆ, ਉੱਠ ਗਿਆ। ਬਾਬਾ ਵੀ ਦੇਖਦਾ ਵੀ ਇਹਨਾਂ ਨੇ ਕੀ ਰੋਲਾ ਪਾਇਆ, ਕਾਵਾਂ ਰੋਲੀ ਪਾਈ ਹੋਈ। ਫੇਰ ਖਜ਼ਾਨਾ ਨਿਕਲਣ ਲੱਗਾ ਸਾਰਾ, ਨਟਾਂ ਵਾਲਾ ਖਜ਼ਾਨਾ। ਇਹ ਰੱਸੇ ਆ ਜਿਹੜੇ ਬਾਬੇ ਰੱਖਦਾ ਹੁੰਦਾ ਐਕਸਟਰਾ ਪਸ਼ੂਆਂ ਵਾਸਤੇ। ਇਸ ਦੀ ਬੁਲਟ ਦੀ ਉਹ। ਓ ਮਾਈ ਗਾਡ, ਬਸ ਇਹਨਾਂ ਵਿੱਚੋਂ ਹੀ ਲੱਭਣਾ ਹੁਣ। ਹੁਣ ਨਾਲੇ ਇਸੇ ਹਿਸਾਬ ਨਾਲ ਇਹ ਸਾਫ਼ ਸਫਾਈ ਹੋ ਜੂਗੀ।
ਤੁਹਾਡੇ ਫੋਨ ਵਾਲੀਆਂ ਵੀ ਵਿੱਚ ਪੈਨ ਡਰਾਈਵ 'ਚ।
ਕਿਹਦੇ ਵਿੱਚ ਭਲਾ? ਉਹ ਕਿਵੇਂ ਪੈਨ ਡਰਾਈਵ ਵਿੱਚ ਸਿੱਟੀ ਹੋਈ ਸੀ? ਕਿੰਨੀ ਸੋਹਣੀ ਜਗ੍ਹਾ, ਇੱਥੋਂ ਗਵਾਚ ਨਹੀਂ ਸਕਦੀ ਸੀ ਉੱਦਾਂ ਮਨੇ।
ਹਾਂ ਹੁਣ ਮੈਂ
ਵੈਰੀ ਗੁੱਡ, ਵੈਰੀ ਗੁੱਡ। ਉਹਦੇ ਸੋਨੇ ਦੀ ਵਾਲੀ, ਉਹਦੇ ਉਹਦੇ ਸੋਨੇ ਦੀ ਵਾਲੀ ਪਈ ਉਹਦੇ।
ਆ ਲਓ ਜੀ।
ਹਾਂ ਦਿਖਾ, ਦੇਖ ਜਿਹੜੀ ਆਪਣੀ ਗਵਾਚ ਗਈ ਸੀ ਸੋਨੇ ਦੀ ਵਾਲੀ, ਉਹਦੇ ਆ ਤੇਰੇ ਹੱਥ ਜਿੱਥੇ ਕੀਤਾ ਤੂੰ ਉੱਥੇ ਹੀ ਆ ਦੇ।
ਇੰਨਾ ਰੌਲਾ ਤੁਸੀਂ ਨਹੀਂ ਪਾਉਣਾ ਸੀਗਾ ਜੇ ਸੱਚੀ।
ਹੁਣ ਤਾਂ ਪਹਿਲਾਂ ਹੀ ਫਲਾਪ ਹੋ ਗਿਆ ਰਬੜਾਂ ਦਾ। ਹੁਣ ਮੈਂ ਚੁੱਕੂ ਸ਼ਾਮ ਨੂੰ। ਝਾੜੂ ਪੋਚਾ ਲਾਇਆ ਲਾਇਆ ਫੇਰ ਖਲਾਰਾ ਪਾ ਲਿਆ। ਚਮਕਾਤੀਆਂ ਅੱਜ ਮੁੰਡੇ ਨੇ ਗਾਵਾਂ ਦੋਨੇ ਹੀ। ਉਹ ਸਹੀ ਗੱਲ ਆ ਮਨੀ, ਹਰਬਲ ਸ਼ੈਂਪੂ ਸ਼ੈਂਪੂ ਹੀ ਚਾਹੇ ਬੰਦੇ ਨਹਾ ਲੈਣ ਉਹਨਾਂ ਸਿਰ ਤੇ, ਚਾਹੇ ਜਾਂ ਨਹਾ ਲੈਣ ਜਾਨਵਰ, ਸਹੀ ਕਿ ਨਹੀਂ? ਮੰਗੋ ਵੀ ਦੇਖ ਕਿੰਨੀ ਚਮਕਣ ਡਈ। ਓਹੋ, ਅਸੀਂ ਆ ਗਏ ਆ ਜੀ ਹਵੇਲੀ ਤੇ ਅੱਜ ਮਨੀ ਨੇ ਨਾ ਜਿਹੜਾ ਮੈਂ ਘਰੇ ਬਣਾਇਆ ਸੀ ਸ਼ੈਂਪੂ, ਉਹ ਆਂਵਲਾ ਰੀਠਾ ਸ਼ਿਕਾਕਾਈ ਦਾ, ਤੇ ਉਹਦੇ ਨਾਲ ਨਵਾਈਆਂ। ਬਾਥਰੂਮ ਕਰ ਲਵੇ ਮੰਗੋ, ਫੇਰ ਦਿਖਾਉਂਦੇ ਤੁਹਾਨੂੰ। ਸ਼ੁਕਰ ਹੀ ਆ ਜੀ ਮੀਂਹ ਹਟਿਆ ਤੇ ਫਰਸ਼ ਦਿਖਣ ਲੱਗੀ। ਮੈਂ ਇੱਥੇ ਝਾੜੂ ਲਾਤਾ, ਝਾੜੂ ਲਾ ਕੇ ਮਨੀ ਨੇ ਗੰਗਾ ਕਰਤੀ। ਇੱਥੇ ਗੰਗਾ ਵੀ ਚਮਕ ਗਈ ਆਂਵਲਾ ਰੀਠਾ ਸ਼ਿਕਾਕਾਈ ਵਾਲੇ ਸ਼ੈਂਪੂ ਨਾਲ। ਮਨੀ, ਇਹਦੇ ਆ ਸੱਟ ਲੱਗੀ ਆ ਗੰਗਾ ਦੇ, ਕੀ ਹੋਇਆ?
ਗੋਹੇ ਕਰਕੇ ਵਾਲ ਉਤਰੇ।
ਉਹ ਇਹਦੇ ਵਾਲ ਇੱਥੇ ਮੈਂ ਤਾਂ ਹੀ ਦੇਖੇ ਸੀ। ਅੱਛਾ, ਗੰਗਾ ਦੇ ਉੱਤਰੇ ਇਹਦੇ ਉੱਤੇ ਉਹ ਲਾਹ ਇੱਥੇ ਪਈ ਜਿਹੜੀ।
ਆ ਜਾਣੇ ਆ, ਕੁਛ ਨਹੀਂ ਹੋਣਾ।
ਨਹੀਂ ਨਹੀਂ, ਫੇਰ ਵੀ ਉਹ ਮੱਖੀ ਮੁੱਖੀ ਬਹਿਣ ਤੋਂ। ਦੇਖ ਕਿੰਨੀ ਚਮਕ ਗਈ ਗੰਗਾ, ਹਨਾ? ਮੰਗੋ ਦੇਖੋ ਚਮਕਦੀ ਜੀ। ਆ ਤਾਂ ਬਾਅਦ ਚ ਬੈਠ ਗਈਆਂ, ਸਵੇਰੇ ਨਵਾਈਆਂ ਸੀ ਨਾ। ਮੰਗੋ ਵੀ ਐਂ ਚਮਕਦੀ ਪਈ ਦੇਖ।
ਇਹ ਤਾਂ ਮੈਂ ਹੁਣ ਦੇਖਿਆ ਇਹ ਤਾਂ।
ਆਹੋ, ਇਹੋ ਹੀ ਕਹਿੰਨੀ ਆ। ਇਹਦੇ ਉੱਤੇ ਲਾ, ਉਹ ਇੱਥੇ ਬੀਟਾਡੀਨ ਪਈ ਆ। ਉਹ ਮੰਗੋ ਮਨੀ ਦੇਖ ਕਿੰਨੀ ਸਿਲਕੀ ਅੱਜ ਤੇ ਸੱਚੀ ਸਿਲਕੀ ਸਿਲਕੀ ਹੋ ਗਈਆਂ। ਦੇਖੋ ਜਿੱਥੇ ਇਹਦੀ ਵਾਈਟ ਚਮੜੀ ਆ ਮੰਗੋ ਦੀ, ਦੇਖਿਓ ਐਨ ਵਾਈਟ ਐਨ ਸਿਲਕੀ ਹੋ ਗਈ ਮੰਗੋ ਵੀ। ਮੰਗੋ, ਅੱਜ ਮਜ਼ਾ ਆ ਗਿਆ ਨਹਾ ਕੇ ਸ਼ੈਂਪੂ ਨਾਲ। ਹੈਂ, ਹੁਣ ਇਹ ਸ਼ੈਂਪੂ ਮੈਂ ਜ਼ਿਆਦਾ ਬੁਲਾ ਲੈਣਾ ਵੱਡੀਆਂ। ਹਾਂ ਹਾਂ, ਸਪਰੇਅ ਮਾਰ ਦੇ ਬਸ, ਤੂੰ ਤਾਂ ਪਾਗਲਾਂ ਵਾਂਗੂ। ਮਨੀ ਉਦਾਂ ਨਾ ਕਿਸੇ ਦਿਨ ਤੂੰ ਜੁੱਤੀਆਂ ਦੇਖੀ ਮੇਰੇ ਤੋਂ ਕਿੱਦਾਂ ਦੀਆਂ ਖਾਣੀਆਂ। ਖੁਰ ਖੁਰ ਵੀ ਐਨ ਸਾਫ਼ ਕੀਤੇ।
ਕੀਤੇ ਫੇਰ ਗੰਦੇ ਕਰਦੇ।
ਹਾਂ, ਨਾ ਉਦਾਂ ਹੀ ਪਤਾ ਲੱਗਦਾ ਅੱਜ ਨਹਾਤੀਆਂ ਬਹੁਤ ਗੰਦੀਆਂ ਸੀ। ਮੰਗੋ ਦੀ ਅਲੱਗ ਹੀ ਦੋਨਾਂ ਦੀ ਚਮਕ ਹੋ ਗਈ ਨਾ ਉਹਨਾਂ।
ਅੰਦਰ ਝਾੜੂ ਲਾ ਦੋ, ਬਾਅਦ ਚ ਚਮਕ।
ਹਾਂਜੀ ਜੀ, ਮੈਂ ਲਾਉਣੀ ਆ। ਤਨਖਾਹ ਤਾਂ ਤੂੰ ਮੈਨੂੰ ਦਿੰਦਾ ਨਹੀਂ, ਸਾਰੀ ਆਪ ਹੀ ਰੱਖ ਜਾਨਾ। ਦੱਸ।
ਦੱਸ, ਤੁਸੀਂ ਤਾਂ ਮੇਰੇ ਹੈਲਪਰ ਹੋ।
ਹੈਲਪਰ, ਮੈਂ ਤੇਰੀ ਹੈਲਪਰ ਤੇ ਤਨਖਾਹ ਲੈਂਦੇ ਹੁੰਦੇ। ਚਮਕ ਗਈਆਂ ਮੈਡਮ ਜੀ, ਚਮਕ ਗਈਆਂ। ਗੰਗਾ ਨੂੰ ਹੱਥ ਲਾਵਾਂ। Ganga, can I touch you? ਪਤਾ ਨਹੀਂ ਮੇਰੀ ਇੰਗਲਿਸ਼ ਤੇ ਕੋਈ ਮਜ਼ਾਕ ਨਾ ਉਡਾਇਓ। ਏ ਮੈਂ ਛਿੱਤਰ ਮਾਰਨੇ, ਖੜੀ ਰਹਿ। ਗੰਗਾ ਸ਼ਾਂਤ, ਗੰਗਾ ਸ਼ਾਂਤ। ਗੰਗਾ ਮਾਰੂਗੀ ਇਤਨਾ, ਇੱਥੇ ਵੀ ਹੱਥ ਲਾਣਾ। ਮਨੀ ਨਹੀਂ ਮਾਰਿਆ ਓਏ ਮਨੀ। ਬਾਕੀ ਪਤਾ ਨਹੀਂ ਇਹਦਾ ਮੂਡ ਹੀ ਆ। ਗਿੱਲੀ ਆ ਮਾੜੀ ਮਾੜੀ ਹਜੇ ਵੀ ਇਹ।
ਕਦੋਂ ਗਿੱਲੀ ਆ?
ਲੈ ਮੈਂ ਬਾਹਰ ਝਾੜੂ ਲਾਤਾ ਜੀ, ਹੁਣ ਅੰਦਰ ਵੀ ਝਾੜੂ ਲਾ ਦਾਂ, ਫੇਰ ਕੱਢੀਏ ਧਾਰ।
ਹੈ ਨਹੀਂ ਗਿੱਲੀ।
ਕਿੰਨੀ ਗੰਦਗੀ ਆ ਹਜੇ ਅੰਦਰ। ਕਿਸੇ ਦਿਨ ਇਹਨਾਂ ਨੂੰ ਬਾਹਰ ਕੱਢ ਤੇ ਅੰਦਰ ਸਾਰਾ ਦਿਨ ਸੁੱਕਣ ਦੇ। ਮੌਸਮ ਜਿੱਦਣ ਹੁੰਦਾ ਨਾ, ਹਵਾ ਤੇ ਚੱਲਦੀ ਰਹਿੰਦੀ ਆ। ਹੈਂ,
ਜੇ ਕੱਲ ਨੂੰ ਧੁੱਪ ਨਿਕਲੀ ਹੋਈ, ਫਿਰ ਬਾਹਰ ਹੀ ਕੱਢ ਦੇ।
ਹੋਰ ਬਾਹਰ ਕੱਢਦੀ ਤਾਂ ਅੰਦਰ ਵੀ ਸਾਰਾ ਸੁੱਕਣ ਦੇ, ਕਿਉਂ ਕਿੰਨੇ ਦਿਨ ਹੋ ਗਏ ਲਗਾਤਾਰ ਅੰਦਰ ਹੀ ਆ ਨਾ ਇਹੋ। ਚੱਕ ਲਓ ਆਪਦਾ ਝਾੜੂ। ਦੇਖ ਲੈ ਇਹਨੂੰ, ਇਹਨੂੰ ਮੰਗੋ ਨੂੰ ਵੀ ਖੜਕਾ ਸੁਣ ਗਿਆ। ਦੇਖ ਲੈ, ਦੇਖ ਲੈ ਫੀਡ ਦਾ। ਉਹਦੇ ਉਹਦੇ ਕੰਨ ਦੇਖਦੇ ਕੰਨ ਹੁਣ।
ਬਈ ਮੰਗੋ ਨੂੰ ਤਾਂ ਟਿਵਾਣਾ ਫੀਡ ਹੀ ਸੈੱਟ ਆ ਜੀ, ਜਿਹੜੀ ਅਸੀਂ ਉਹ ਸ਼ੁਰੂ ਕੀਤੀ ਸੀ ਕਾਰਗਿਲ, ਕਾਰਗਿਲ ਨਾਲ ਦੁੱਧ ਇਹਦਾ ਘਟ ਜਾਂਦਾ, ਟਿਵਾਣਾ ਨਾਲ ਇਹਦਾ ਦੁੱਧ ਜਿਹੜਾ ਉਹ ਸਹੀ ਰਹਿੰਦਾ ਬਿਲਕੁਲ, ਥੋੜ੍ਹਾ ਬਹੁਤਾ ਵੱਧ ਜਾਂਦਾ ਜਿੱਦਾਂ, ਘਟਦਾ ਨਹੀਂ। ਕਾਰਗਿਲ ਪਾਉਣ ਲੱਗ ਪਏ ਸੀ ਉਹ ਗੌਰੀ ਕਰਕੇ, ਤੇ ਉਦੋਂ ਉਹਨੂੰ ਕੀ ਕਹੀਦਾ, ਉਹਦਾ ਦੁੱਧ ਘਟ ਗਿਆ ਸੀ ਵਿਚਾਰੀ ਮੰਗੋ ਸ਼ੰਗੋ ਦਾ। ਸੱਚੀ ਅੱਜ ਤਾਂ ਐਨ ਚਮਕਦੀ ਆ ਨਾ ਹਣੀ, ਸੱਚੀ ਚਮਕਦੀ ਆ ਅੱਜ ਐਨ ਹਨਾ, ਮਾਸਾ ਨਹੀਂ।
ਹੂੰ।
ਮਤਲਬ ਕਿ ਜਿਹੜੀ ਇੱਕ ਪਸ਼ੂਆਂ ਕੋਲੋਂ ਸਮੈਲ ਜਿਹੀ ਨਹੀਂ ਆਉਂਦੀ ਹੁੰਦੀ, ਉਹ ਵੀ ਨਹੀਂ ਆਉਂਦੀ ਸ਼ੈਂਪੂ ਨਾਲ, ਗੋਹੇ ਗੋਹੇ ਜਿਹੇ ਦੀ ਚਮਕਦੀ ਹੈ ਨਾ।
ਹੂੰ।
ਮੰਗੋ ਮੰਗੋ, ਮਜ਼ਾ ਆਇਆ ਅੱਜ ਨਹਾਉਣ ਚ ਹੈ ਮੰਗੋ? ਹਾਂ, ਕਿੱਧਰ ਨੂੰ ਗਿਆ ਹੋਇਆ ਇਹਦਾ?
ਉਹ ਵਿੱਚ ਦੀ ਆ, ਝਾਬੂ ਤੇ ਫਸਾਇਆ ਹੋਇਆ।
ਵਿੱਚ ਕਾਹਤੇ ਫਸਾਇਆ ਇਹਨੂੰ?
ਨਿਕਲ ਨਾ ਜਾਵੇ ਤਾਂ।
ਮੂੰਹ ਤਾਂ ਕਰ। ਹੈਲੋ ਮੈਡਮ, ਅੱਜ ਤੇ ਨਹੀਂ ਖਾਜ ਹੋਣੀ ਚਾਹੀਦੀ, ਅੱਜ ਤਾਂ ਬਹੁਤ ਨਹਾਤੀਆਂ ਵਧੀਆ। ਇਹਨੂੰ ਫੀਡ ਦਿਖਦੀ, ਇਹਨੂੰ ਫੀਡ ਫੀਡ ਦਿਖਦੀ ਇਹਨੂੰ ਮੰਗੋ ਨੂੰ। ਮਤਲਬ ਜਿੱਦਾਂ ਆਪਾਂ ਮੰਗੋ ਨਾਲ ਇੱਦਾਂ ਰਹੀਦਾ, ਇੱਦਾਂ ਨਹੀਂ ਸੀ ਗੋਰੀ ਨਾਲ ਰਹਿ ਸਕਦੇ ਹਨਾ।
ਹਾਂ।
ਮੈਂ ਇੱਦਾਂ ਉਹਦੇ ਨਾਲ ਕਰਦਾ, ਉਹਨੇ ਚੱਕ ਕੇ ਪਰਾਂ ਮਾਰ ਲਈ ਸੀ। ਸਹੀ ਕਿ ਨਹੀਂ? ਉਹਨੇ ਕਹਿਣਾ ਜਾਓ ਆਪਦੇ ਘਰੇ। ਗਾਂ ਜੀ ਸਾਨੂੰ ਮਿਲਦੀ ਆ, ਤੁਸੀਂ ਸਾਨੂੰ ਰਾਏ ਦਿਓ, ਸਾਨੂੰ ਗਾਂ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ। ਗਾਵਾਂ ਤਕਰੀਬਨ ਸਾਨੂੰ ਜਿਸ ਭਾਈ ਨੂੰ ਕਿਹਾ, ਉਹ ਰੋਜ਼ ਤਕਰੀਬਨ ਸਾਨੂੰ ਉਹ ਗਾਵਾਂ ਦੀ ਦੱਸ ਪਾਉਂਦੇ ਹੀ ਆ। ਤਕਰੀਬਨ ਵੱਛੀ ਵਾਲੀ ਅਸੀਂ ਕਿਹਾ ਵੀ ਸਾਨੂੰ ਵੱਛੀ ਵਾਲੀ ਦਿਓ, ਕਿ ਅਸੀਂ ਵੱਛੇ ਵਾਲੀ ਨਹੀਂ ਲੈਣੀ। ਤੇ ਜਿਹੜੀ ਗਾਵਾਂ ਦੀ ਦੱਸ ਪੈਂਦੀ ਆ, ਉਹਨਾਂ ਦਾ ਰੇਟ ਹੈਗਾ ਜੀ ਪੈਂਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਆ ਪੰਜਾਹ ਤੱਕ, ਪੈਂਤੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਗਾਂ ਦਾ ਰੇਟ ਆ, ਤੇ ਵੱਛੀ ਉਹਦੇ ਮਗਰ ਹੋਊਗੀ।
ਪੰਜਾਹ ਦੇ ਵਿੱਚ ਵਿੱਚ, ਪੰਜਾਹ ਤੱਕ ਆ।
ਤੇ ਤੁਸੀਂ ਵੀ ਦੱਸਿਓ ਰੇਟ ਸਹੀ ਆ। ਹਾਂ, ਜਿਹੜੀ ਪੈਂਤੀ ਤੋਂ ਚਾਲੀ ਹਜ਼ਾਰ ਤੇ ਬਤਾਲੀ ਹਜ਼ਾਰ ਤੱਕ ਦੀ ਆ, ਉਹਦਾ ਦੁੱਧ ਹੈਗਾ ਬਾਰਾਂ ਕਿੱਲੋ ਉਸ ਗਾਂ ਦਾ। ਹਾਂ, ਦੁੱਧ ਉਹਨੇ ਕਿਹਾ ਬਾਰਾਂ ਕਿੱਲੋ। ਤੇ ਜਿਹੜੀ ਦਾ ਦੁੱਧ ਹੋਇਆ ਅਠਾਰਾਂ ਕਿੱਲੋ, ਉਹ ਪੰਜਾਹ ਹਜ਼ਾਰ ਦੇ ਲਾਗੇ ਐਦਾਂ ਰੇਟ ਆ।
ਹੂੰ।
ਤੇ ਬਾਕੀ ਤੁਸੀਂ ਦੱਸਿਓ। ਮਤਲਬ ਆਹ ਅਸੀਂ ਨੰਗ ਲੈਂਦੀ ਹੈ ਤੇ ਅੱਸੂ ਵਿੱਚ ਲਈਏ ਆ, ਭਾਦੋ ਨੰਗ ਲੈਣ ਦਈਏ। ਅੱਸੂ ਚ ਉਹ ਆਂਟੀ ਕਹਿੰਦੇ ਸੀ ਨਾ ਅੱਸੂ ਚ ਲਿਓ, ਭਾਦੋ ਸਾਰੀ ਨੰਗ ਲੈਣ ਦਈਏ ਤੇ ਨਾਲੇ ਪੱਠੇ ਦੇ ਉੱਤੇ ਹੋ ਜੂਗੇ। ਪਰ ਨਾ ਚੈਨ ਨਹੀਂ ਆਉਂਦੀ ਹੁਣ ਸਾਨੂੰ ਵੀ, ਮਤਲਬ ਸਾਨੂੰ ਵੀ ਨਾ ਇਸ ਕੰਮ ਦਾ ਇੱਕ ਉਹ ਪੈ ਗਿਆ, ਜਿਹਨੂੰ ਕਹਿ ਦੋ, ਕੀ ਕਹਿ ਸਕਦੇ ਮਨੀ, ਭੁੱਸ, ਮਤਲਬ ਕਿ ਸਾਨੂੰ ਵੀ ਨਾ ਇੱਕ ਉਹ ਲਗਾਵ ਜਿਹਾ ਹੋ ਗਿਆ ਇਸ ਕੰਮ ਦੇ ਨਾਲ।
ਹੂੰ।
ਹੁਣ ਜਿੱਦਾਂ ਪਹਿਲਾਂ ਜਿੱਦਾਂ ਕੱਲੀ ਮੰਗੋ ਰਹਿ ਗਈ ਸੀ, ਇਹਦਾ ਬੱਚਾ ਮਰ ਗਿਆ ਸੀ, ਤੇ ਸਾਨੂੰ ਉਦੋਂ ਹਵੇਲੀ ਸੁੰਨੀ ਲੱਗਣ ਲੱਗ ਪਈ, ਤੇ ਫਿਰ ਅਸੀਂ ਲੈ ਕੇ ਆਏ ਸੀ ਗੰਗਾ ਨੂੰ ਹਨਾ।
ਹੂੰ।
ਹੁਣ ਗੌਰੀ ਚਲੇ ਗਈ ਆ ਅਤੇ ਰਾਖੀ ਵੀ ਚਲੇ ਗਈ, ਹੁਣ ਸਾਨੂੰ ਹਵੇਲੀ ਫੇਰ ਸੁੰਨੀ ਲੱਗਣ ਲੱਗ ਪਈ ਆ।
ਹਾਂ।
ਤੇ ਹੁਣ ਸਾਨੂੰ ਫੇਰ ਇੱਦਾਂ ਵੀ ਅਸੀਂ ਜਲਦੀ ਗਾਂ ਦੂਜੀ ਲੈ ਕੇ ਆਈਏ, ਤੇ ਜਲਦੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਬਾਕੀ ਤੁਸੀਂ ਸਾਨੂੰ ਆਪਣੀ ਸਲਾਹ ਜ਼ਰੂਰ ਦਿਓ। ਤੇ ਜਿਹੜੀ ਗਾਂ ਹੈਗੀ ਆ, ਉਹ ਉਹਦੀ ਬਰੀਡ ਜਰਸੀ, ਇੱਕ ਜਰਸੀ 'ਚ ਵੀ ਆ ਤੇ ਮੰਗੋ ਨਾਲ ਦੀ ਵੀ ਆ ਕ੍ਰੋਸ ਵਿੱਚ, ਕ੍ਰੋਸ ਵਿੱਚ ਵੀ ਆ ਜਰਸੀ।
ਜਰਸੀ। ਹੂੰ।
ਜਰਸੀ ਪੰਜਾਬ ਦੀ ਵੀ ਆ ਉਹਨਾਂ ਕੋਲ ਤੇ ਹਿਮਾਚਲ ਵਾਲੀ ਜਰਸੀ ਵੀ ਆ ਛੋਟੇ ਕੱਦ ਦੀ।
ਪੰਜਾਬ ਦੀ ਸਹੀ ਆ ਹਜੇ।
ਪਰ ਪੰਜਾਬ ਦੀ ਅਸੀਂ ਲੈਣੀ, ਹਿਮਾਚਲ ਵਾਲੀ ਹੁਣ ਸਾਨੂੰ ਨਹੀਂ ਪਤਾ ਮਾਰਦੀ ਨਾ ਹੋਵੇ ਹਿਮਾਚਲ ਵਾਲੀ, ਹਾਏ ਉਹ ਗੱਬੀ ਵਾਲੀ, ਤਿੱਖੀ ਵਾਲੀ, ਹੋਰ ਬਾਅਦ ਚ ਸਾਨੂੰ ਚੱਟ।
ਤਿੱਖੀ ਵਾਲੀ।
ਦੇਵੇ ਉਹ ਵੀ। ਤੇ ਸੋ ਜਾਂ ਮੰਗੋ ਵਰਗੀ ਆਪਾਂ ਕ੍ਰੋਸ ਚ ਲੈਣੀ ਆ ਤੇ ਜਾਂ ਆਪਾਂ ਲੈਣੀ ਪੰਜਾਬ ਦੀ ਜਰਸੀ। ਤੇ ਸਾਨੂੰ ਸਾਰੇ ਮੱਝ ਦਾ ਕਹਿੰਦੇ, ਮੱਝ ਅਸੀਂ ਤਾਂ ਨਹੀਂ ਲੈਂਦੇ, ਸਾਡੇ ਕੋਲ ਜਗ੍ਹਾ ਬਹੁਤ ਥੋੜੀ ਆ।
ਤੇ ਮੱਝ ਨੂੰ ਥੋੜਾ ਬੰਨਣਾ ਪੈਂਦਾ ਕੱਚਾ।
ਹਾਂ, ਮੱਝ ਲਈ ਸਾਨੂੰ ਅਸੀਂ ਜਦੋਂ ਉੱਧਰ ਸ਼ੈੱਡ ਬਣਾਵਾਂਗੇ ਨਾ ਆਪਦੇ ਉਸ ਸਫੈਦਿਆਂ ਵਾਲੀ ਜਗ੍ਹਾ ਤੇ, ਫੇਰ ਤਾਂ ਪੱਕਾ ਅਸੀਂ ਮੱਝ ਚਾਹੇ ਲੱਖ ਦੀ ਆਵੇ, ਚਾਹੇ ਡੇਢ ਲੱਖ ਤੱਕ ਦੀ ਵੀ ਆਵੇ, ਅਸੀਂ ਵਧੀਆ ਮੱਝ ਜਿਹੜੀ ਉਹ ਲੈਣੀ ਆ ਉਦੋਂ। ਚਲੋ ਜੀ, ਹੁਣ ਅਸੀਂ ਧਾਰ ਕੱਢ ਲਈਏ। ਹਾਂ, ਤੈਨੂੰ ਵੀ ਨਹੀਂ ਯਕੀਨ ਹੁੰਦਾ ਵੀ ਅੱਜ ਤੂੰ ਇਹਨਾਂ ਨੂੰ ਇੰਨੀਆਂ ਚਿੱਟੀਆਂ ਕੱਢਦਾ ਹੈਂ?
ਗੰਦੀਆਂ ਹੋ ਗਈਆਂ ਨੇ ਬਹਿ ਕੇ।
ਹਾਂ, ਅੱਜ ਸੋਹਣੀਆਂ ਆਈਆਂ ਚਮਕਦੀਆਂ। ਹੁਣ ਬਾਬਾ ਕਿਤੇ ਮਿਹਰ ਕਰ ਦੇਵੇ ਦੋਨਾਂ ਤੇ, ਹਨਾ ਮਨੀ? ਫੇਰ ਤਾਂ ਆਪਣਾ ਰੁਝਾਨ ਹੋਰ ਵੀ ਵੱਧ ਜਾਊਗਾ, ਇੱਕ ਬੰਦੇ ਨੂੰ ਆਸ ਜੀ ਹੋ ਜਾਂਦੀ ਹੈ ਨਾ, ਸਹੀ ਕਿ ਨਹੀਂ? ਤੇ ਅੰਦਰ ਕਰ ਦਿੱਤੀਆਂ ਜੀ ਆਪਾਂ ਦੋਨੇ ਚੌਕਰ ਪਾ ਕੇ। ਧੁੱਪ ਤਾਂ ਸੋਹਣੀ ਨਿਕਲੀ, ਬਾਬਾ ਜੀ ਇਦਾਂ ਹੀ ਧੁੱਪਾਂ ਲਾ ਦੇਣ, ਫੇਰ ਤਾਂ ਉੱਡ ਜਾਣਾ ਹੈ ਉਹ ਬੱਦਲ ਬੁੱਦਲ, ਪਾਣੀ ਵੀ ਸੁੱਕ ਜੂਗਾ। ਪਰ ਪਾਣੀ ਸੁੱਕਣ ਦੇ ਨਾਲ ਜਿਹੜੀਆਂ ਬਿਮਾਰੀਆਂ ਲੱਗਣੀਆਂ, ਉਹ ਇੱਕ ਵੀਡੀਓ ਦੇਖੀ, ਮਤਲਬ ਕਿ ਜਿਹੜੇ ਜ਼ਿਆਦਾ ਪਾਣੀ ਦੇ ਵਿੱਚ ਰੋਜ਼ ਥੱਲੇ ਉੱਤੇ ਉਤਰਦੇ ਕੋਠਿਆਂ ਤੋਂ ਹੋਰ ਵੀ ਉਹਦੇ ਲੋਕਾਂ ਦੇ ਪੈਰ ਗਲ ਗਏ, ਜ਼ਖਮ ਹੋ ਗਏ ਪਾਣੀ ਨਾਲ, ਪੈਰਾਂ ਤੇ ਜ਼ਖਮ, ਹੱਥਾਂ ਤੇ ਜ਼ਖਮ, ਇੰਨਾ ਬੁਰਾ ਹਾਲ ਹੋ ਗਿਆ ਲੋਕਾਂ ਦਾ। ਕਹਿਣਾ ਹੀ ਆ, ਹੜ੍ਹ ਆਇਆ ਤੇ ਪਾਣੀ ਉਤਰ ਗਿਆ ਜੇ, ਇਕੱਲਾ ਨੁਕਸਾਨ ਉਹਨਾਂ ਦਾ ਉਹਦਾ ਹੀ ਨਹੀਂ ਹੋਇਆ, ਡੰਗਰਾਂ ਦਾ ਜਾਂ ਘਰ ਦਾ ਜੇ ਉਹ, ਲੋਕਾਂ ਦੇ ਆਪਦੀਆਂ ਸਿਹਤ ਵੀ ਖਰਾਬ ਹੋ ਗਈ ਕਈਆਂ ਦੀ। ਤੇ ਮਨੀ ਦੇ ਕਿੰਨੇ ਧਿਆਨ ਨਾਲ ਉਹਦੇ ਉਹ ਕੱਢਦਾ ਹੈ ਨਹੀਂ, ਚਿਚੜੀਆਂ ਤਾਂ ਹੈ ਨਹੀਂ ਹੁਣ ਇਹਨਾਂ ਦੇ ਇੱਕ ਵੀ, ਹਨਾ, ਐਨ ਸਾਫ਼ ਆ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਜੀ ਅਸੀਂ ਅੱਜ ਦੇ ਵਲੌਗ the and. ਜੋ ਅਸੀਂ ਮਾਂ ਪੁੱਤ ਦੋਨੇ ਲੱਗੇ ਰਹੇ ਨੇ ਕੰਮਕਾਰ ਜੇ ਉਹ ਉਹ ਵਲੌਗ ਬਣਾ ਲਈਦੇ ਆ। ਇਹਨੂੰ ਤਾਂ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਨਾ ਹੀ ਇਹਨੇ। ਜਿੱਦਣ ਇਹ ਕਹੂਗਾ ਮੇਰਾ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦੇਣਾ, ਉਦਣ ਮਣੀ ਪਾਰਟੀ ਕਰਾਂਗੇ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।